ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ, ਅਗਰ ਤੁਹਾਡੀ ਗਰਦਨ 'ਚ ਇਸ ਜਗ੍ਹਾ ਦਰਦ ਹੈ, ਤੁਹਾਡੀਆਂ ਆਹ ਵਾਲੀਆਂ ਮਾਸਪੇਸ਼ੀਆਂ ਟਾਈਟ ਹੋ ਗਈਆਂ ਨੇ ਔਰ ਇੱਥੋਂ ਦਰਦ ਤੁਹਾਡੀ ਬਾਂਹ 'ਚ ਜਾ ਰਿਹਾ ਹੈ, ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਅੱਜ ਦੀ ਵੀਡੀਓ ਜਿਹੜੇ ਲੋਕ ਦਫ਼ਤਰ ਦੇ ਵਿੱਚ ਬੈਠ ਕੇ ਕੰਪਿਊਟਰ ਤੇ ਜ਼ਿਆਦਾ ਕੰਮ ਕਰਦੇ ਆ, ਉਹਨਾਂ ਦੀ ਗਰਦਨ ਤੇ ਜ਼ਿਆਦਾ ਵਜਨ ਰਹਿੰਦਾ ਕੰਮ ਦਾ, ਜ਼ਿਆਦਾ ਭਾਰ ਰਹਿੰਦਾ ਕੰਮ ਦਾ, ਮਤਲਬ ਗਰਦਨ ਦੀ ਵਰਤੋਂ ਜ਼ਿਆਦਾ। ਦੂਜੀਆਂ ਜਿਹੜੀਆਂ ਔਰਤਾਂ ਘਰ ਦੇ ਵਿੱਚ, ਘਰੇਲੂ ਔਰਤਾਂ, ਹਾਊਸ ਵਾਈਫਸ, ਉਹਨਾਂ ਵੀ ਨੀਵੀਂ ਪਾ ਕੇ ਜ਼ਿਆਦਾ ਕੰਮ ਕਰਦੀਆਂ ਨੇ ਔਰ ਉਹਨਾਂ ਦੇ ਵੀ ਗਰਦਨ ਦੇ ਵਿੱਚ ਦਰਦ ਰਹਿੰਦਾ ਨੇ। ਔਰ ਅਗਰ ਇਹ ਕਸਰਤਾਂ ਉਹ ਕਰਨਗੇ, ਜਿਨ੍ਹਾਂ ਦੇ ਗਰਦਨ 'ਚ ਦਰਦ ਹੈ, ਤਾਂ 5 ਮਿੰਟ ਦੇ ਵਿੱਚ ਉਹਨਾਂ ਨੂੰ ਆਰਾਮ ਪੈਣਾ ਸ਼ੁਰੂ ਹੋ ਜਾਏਗਾ। ਮਤਲਬ ਕਸਰਤਾਂ 5 ਮਿੰਟ ਲਈ ਕਰਨੀਆਂ ਨੇ, ਪਰ ਇਸ ਦਾ ਆਰਾਮ ਤੁਹਾਨੂੰ 4 ਤੋਂ 5 ਦਿਨ ਬਾਅਦ ਮਿਲਣਾ ਸ਼ੁਰੂ ਹੋਏਗਾ, ਕਿਉਂਕਿ ਇਹ ਉਹ ਕਸਰਤਾਂ ਨੇ ਜਿਹੜੀਆਂ ਕਸਰਤਾਂ ਅਸੀਂ ਬਹੁਤ ਪੇਸ਼ੈਂਟਸ ਨੂੰ ਕਰਾਈਆਂ ਔਰ ਉਹਨਾਂ ਨੂੰ ਆਰਾਮ ਮਿਲਿਆ। ਸੋ ਅਸੀਂ ਚਾਹੁੰਦੇ ਹਾਂ ਇਹੀ ਕਸਰਤਾਂ ਤੁਸੀਂ ਕਰੋ ਆਪਣੇ ਘਰ ਦੇ ਵਿੱਚ ਅਗਰ ਤੁਹਾਡੀ ਗਰਦਨ ਦੇ ਵਿੱਚ ਦਰਦ ਹੈ। ਸੋ ਬਹੁਤ ਆਸਾਨ ਕਸਰਤਾਂ ਨੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gursher Singh Saran। ਪਿਛਲੇ 10 ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਅਸੀਂ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਨੇ, S Hari Singh Saran physiotherapy, doctor Gursher Singh ਔਰ ਡਾਕਟਰ ਵਿਭਾ ਸਰਾਂ। ਫੇਸਬੁੱਕ ਤੇ ਸਾਡਾ ਪੇਜ ਹੈ S Hari Singh Saran physiotherapy clinic ਦੇ ਨਾਮ। ਸੋ ਸਮੇਂ ਨੂੰ ਬਰਬਾਦ ਨਾ ਕਰੀਏ, ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਸਭ ਤੋਂ ਪਹਿਲਾਂ ਵਾਰਮ ਅਪ ਐਕਸਰਸਾਈਜ਼। ਇਸ ਦੇ ਲਈ ਕੀ ਕਰਾਂਗੇ, ਤੁਸੀਂ ਇੱਕ ਜਗ੍ਹਾ ਤੇ ਬੈਠ ਜਾਓਗੇ, ਚਾਹੇ ਕੁਰਸੀ ਤੇ ਚਾਹੇ ਬੈੱਡ ਤੇ। ਪਹਿਲਾਂ ਗਰਦਨ ਆਪਾਂ ਉੱਪਰ ਫਿਰ ਥੱਲੇ, 1 2 3 4 5 6 7 8 9 10। ਇਹ ਹੋ ਗਿਆ ਪਹਿਲਾ ਵਾਰਮ ਅਪ। ਦੂਸਰਾ, ਹੱਥ ਦੋਨੋਂ ਪਿੱਛੇ ਕਰ ਦੇਣੇ ਆ। ਦੇਖੋ, ਹੱਥ ਦੋਨੋਂ ਪਿੱਛੇ ਕਰ ਦੇਣੇ ਆ ਔਰ ਗਰਦਨ ਖੱਬੇ ਸੱਜੇ ਖੱਬੇ ਸੱਜੇ ਖੱਬੇ ਸੱਜੇ ਖੱਬੇ ਸੱਜੇ ਖੱਬੇ ਸੱਜੇ। ਇਸ ਨੂੰ ਵੀ ਤੁਸੀਂ 10 ਵਾਰ ਕਰੋ। ਔਰ ਉਸ ਤੋਂ ਬਾਅਦ ਦੋਨੋਂ ਮੋਢੇ ਉੱਪਰ ਚੱਕਣੇ, 1 2 3 4 5 6 7 8 9 10, 11, 12, then relax. ਇਸ ਦੇ 3 ਤੋਂ 4 ਸੈੱਟ ਲਾਓ। ਇਹ ਹੋਗੀ ਤੁਹਾਡੀ ਵਾਰਮ ਅਪ ਦੀ ਤੀਸਰੀ ਕਸਰਤ। ਹੁਣ ਜਿਹੜੀ ਦੂਜੀ ਕਸਰਤ ਹੈ, ਪਹਿਲੀ ਐਕਸਰਸਾਈਜ਼ ਦੇ ਵਿੱਚ ਹੋ ਗਈਆਂ ਵਾਰਮ ਅਪ ਐਕਸਰਸਾਈਜ਼, ਹੁਣ ਆਪਾਂ ਗੱਲ ਕਰਨ ਲੱਗੇ ਆ ਜਿਹੜੀ ਦੂਜੀ ਕਸਰਤ ਆ। ਇਸ ਦੇ ਵਿੱਚ ਖੱਬਾ ਹੱਥ ਪਿੱਛੇ ਜਾਏਗਾ ਔਰ ਗਰਦਨ ਆ ਜਿਹੜੀ ਉਹ ਤੁਹਾਡੀ 45 ਡਿਗਰੀ ਤੇ ਘੁੰਮ ਜਾਏਗੀ ਔਰ ਦੂਸਰੇ ਹੱਥ ਦੀ ਮਦਦ ਨਾਲ ਇਦਾਂ ਆਪਾਂ ਸਟ੍ਰੈਚ ਕਰਨਾ। ਜਦੋਂ ਆਪਾਂ ਸਟ੍ਰੈਚ ਕਰਾਂਗੇ, ਇਸ ਜਗ੍ਹਾ ਤੇ ਇੱਥੇ ਖਿੱਚ ਪਏਗੀ ਔਰ ਇਸ ਜਗ੍ਹਾ ਤੇ ਤੁਸੀਂ 10 ਸੈਕਿੰਡ ਹੋਲਡ ਰੱਖੋਗੇ। ਦੇਖੋ, ਜ਼ੋਰ ਦੀ ਖਿੱਚਤਾ ਔਰ ਇੱਥੇ 10 ਸੈਕਿੰਡ ਹੋਲਡ, 1, 2, 3, 4, 5, 6, 7, 8, 9, 10, then relax. ਫਿਰ ਖਿੱਚ ਦਾਂਗੇ, 1, 2, 3, 4, 5, 6, 7, 8, 9, 10, then relax. ਇਹ ਜਿਹੜਾ ਸਟ੍ਰੈਚ ਕੀਤਾ, ਲਵੇਟਰ ਸਕੈਪੂਲਾਈ, ਇਸ ਜਗ੍ਹਾ ਤੇ ਆਪਣਾ ਮਸਲ ਹੁੰਦਾ ਲਵੇਟਰ ਸਕੈਪੂਲਾਈ। ਜ਼ਿਆਦਾਤਰ ਆਪਾਂ ਲੋਕ ਕੀ ਕਰਦੇ ਰਹਿੰਦੇ ਆ, ਟ੍ਰਪੀਜ਼ੀਅਸ ਮਸਲ ਨੂੰ ਸਟ੍ਰੈਚ ਕਰਦੇ ਰਹਿੰਦੇ ਆ, ਪਰ ਇਸ ਦਾ ਰੋਲ ਬਹੁਤ ਘੱਟ ਹੁੰਦਾ ਹੈ। ਹਮੇਸ਼ਾ ਆਪਾਂ ਲਵੇਟਰ ਸਕੈਪੂਲਾਈ ਮਸਲ ਨੂੰ ਸਟ੍ਰੈਚ ਕਰਨਾ, 10 ਸੈਕਿੰਡ ਹੋਲਡ, ਦੋਨੋਂ ਸਾਈਡ ਕਰੋ, ਪੰਜ ਪੰਜ ਵਾਰੀ ਕਰੋ। ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਹੁਣ ਜਿਹੜੀ ਤੀਜੀ ਕਸਰਤ ਆ, ਇਸ ਦੇ ਵਿੱਚ ਆਪਾਂ ਕੀ ਕਰਾਂਗੇ? ਦੇਖੋ, ਇੱਕ ਬੈੱਡ ਦੇ ਬਿਲਕੁਲ ਆਪਾਂ ਬਿਲਕੁਲ ਐਜ ਤੇ ਆਪਣੀ ਗਰਦਨ ਇਦਾਂ ਲਟਕਾ ਦੇਣੀ ਆ। ਦੇਖੋ, ਪਹਿਲਾਂ ਤਾਂ ਹੌਲੀ ਕੁ ਦੇਣੇ ਆਪਾਂ ਜਿੱਥੇ ਆਪਣੇ ਮੋਢੇ ਆ ਉੱਥੇ ਤੱਕ ਆਉਣ ਦੀ ਕੋਸ਼ਿਸ਼ ਕਰਨੀ। ਦੇਖੋ, ਇਹ ਬੈੱਡ ਹੈ ਔਰ ਇਹ ਮੋਢੇ ਆ ਗਏ। ਇੱਥੇ ਆਪਾਂ ਗਰਦਨ ਬਿਲਕੁਲ ਥੱਲੇ ਲਟਕਾ ਦੇਣੀ ਹੈ ਇਸ ਤਰ੍ਹਾਂ ਕਰਕੇ, ਬਿਲਕੁਲ ਇਦਾਂ ਗਰਦਨ ਆਪਾਂ ਨੀਚੇ ਲਟਕਾ ਦੇਣੀ ਹੈ ਔਰ ਇੱਥੇ ਆਪਾਂ ਗਰਦਨ ਨੂੰ ਕਿਤੇ ਖੱਬੇ ਕਿਤੇ ਸੱਜੇ, 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, then relax. ਬਿਲਕੁਲ ਤੁਸੀਂ ਥੱਲੇ ਆ ਜਾਣਾ। ਜਦੋਂ ਤੁਸੀਂ ਇਹ ਕਸਰਤ ਕਰਨੀ ਹੈ, ਮੋਢੇ ਨਹੀਂ ਹਿਲਾਉਣੇ, ਸਿਰਫ ਗਰਦਨ ਹਿਲਾਉਣੀ ਹੈ। ਮੰਨ ਲਓ ਤੁਹਾਨੂੰ ਇਸ ਦੌਰਾਨ ਦਰਦ ਹੈ ਤਾਂ ਤੁਸੀਂ ਕੀ ਕਰੋਗੇ? ਸਿਰਫ ਔਰ ਸਿਰਫ ਗਰਦਨ ਹੀ ਲਟਕਾ ਦਿਓ। ਦੇਖੋ, ਇਸ ਦੇ ਵਿੱਚ ਆਪਾਂ ਫੇਰ ਐਜ ਤੇ ਆ ਗਏ ਔਰ ਇਸ ਜਗ੍ਹਾ ਤੇ ਇਦਾਂ ਆਪਾਂ ਗਰਦਨ ਲਟਕਾ ਦੇਣੀ ਹੈ ਥੱਲੇ ਨੂੰ, ਬਿਲਕੁਲ ਢਿੱਲਾ ਛੱਡ ਦੇਣਾ ਸਰੀਰ। ਬਿਲਕੁਲ ਐਜ ਤੇ ਆ ਗਏ। ਦੇਖੋ, ਇਹ ਆ ਗਿਆ ਆਪਣਾ ਐਜ ਆ ਗਿਆ। ਇੱਥੇ ਆਪਾਂ ਗਰਦਨ ਬਿਲਕੁਲ ਥੱਲੇ ਢਿੱਲੀ ਛੱਡ ਦੇਣੀ ਹੈ ਥੱਲੇ, ਅਗਰ ਤੁਹਾਡੇ ਤੋਂ ਨਹੀਂ ਹਿਲਦੀ। ਇੱਥੇ ਤੁਸੀਂ 20 ਸੈਕਿੰਡ ਹੋਲਡ, 30 ਸੈਕਿੰਡ ਹੋਲਡ, then ਫਿਰ ਆਪਾਂ ਵਾਪਸ ਆ ਜਾਣਾ। ਫਿਰ ਆਪਾਂ ਸਾਈਡ ਲੈ ਕੇ ਪੈ ਜਾਣਾ ਔਰ ਇਸ ਤਰ੍ਹਾਂ ਤੁਸੀਂ 1 ਤੋਂ 2 ਮਿੰਟ ਪਹਿਲਾਂ ਆਰਾਮ ਕਰਨਾ, ਫਿਰ ਉੱਠਣਾ। ਕਈ ਵਾਰ ਅਗਰ ਸਿੱਧੇ ਉੱਠ ਜਾਂਗੇ, ਕੰਨਾਂ ਦਾ ਫਲੂਇਡ ਡਿਸਟਰਬ ਹੋ ਸਕਦਾ, ਜਿਸ ਨਾਲ ਆਪਾਂ ਨੂੰ ਚੱਕਰ ਆ ਸਕਦੇ ਨੇ। ਸੋ ਇਹ ਹੋ ਗਈ ਤੁਹਾਡੀ ਤੀਜੀ ਕਸਰਤ, ਜਿਸ ਦੇ ਵਿੱਚ ਆਪਾਂ ਗਰਦਨ ਨੂੰ ਥੱਲੇ ਨੂੰ ਲਟਕਾਇਆ 10 ਸੈਕਿੰਡ ਤੋਂ ਲੈ ਕੇ 30 ਸੈਕਿੰਡ ਤੱਕ। ਹੁਣ ਜਿਹੜੀ ਚੌਥੀ ਕਸਰਤ ਆ, ਇਸ ਦੇ ਲਈ ਆਪਾਂ ਫੇਰ ਬੈਠ ਜਾਣਾ। ਤੁਹਾਨੂੰ ਇਸ ਦੇ ਲਈ ਇੱਕ ਤੌਲੀਆ ਚਾਹੀਦਾ ਹੈ। ਉਸ ਤੋਂ ਅਗਲੀ ਕਸਰਤ ਆ, ਆਪਾਂ ਤੌਲੀਆ ਇੱਕ ਆਪਣੇ ਗਲ 'ਚ ਪਾ ਲੈਣਾ। ਤੌਲੀਏ ਨੂੰ ਆਪਾਂ ਥੱਲੇ ਨੂੰ ਖਿੱਚਾਂਗੇ ਔਰ ਛੱਤ ਵੱਲ ਦੇਖਣ ਦੀ ਕੋਸ਼ਿਸ਼। ਇੱਥੇ ਆਪਾਂ 15 ਸੈਕਿੰਡ ਹੋਲਡ, 1, 2, ਥੋੜ੍ਹਾ ਕੇ ਦਿਖਾ ਦੇ, 1, 2, 3, 4, 5, 6, 7, 8, 9, 10, 11, 12, 13, 14, 15, then relax.
ਇਸ ਕਸਰਤ ਨਾਲ ਜਿਹੜੀਆਂ ਆਪਣੀਆਂ ਸਾਰੀਆਂ ਗਰਦਨ ਦੀਆਂ ਮਾਸਪੇਸ਼ੀਆਂ ਨੇ, ਸਾਰੀਆਂ ਖਿੱਚੀਆਂ ਜਾਣਗੀਆਂ ਔਰ ਤੁਹਾਨੂੰ ਬਹੁਤ ਜ਼ਿਆਦਾ ਆਰਾਮ ਮਹਿਸੂਸ ਹੋਏਗਾ। ਦੁਬਾਰਾ ਦੇਖੋ, ਇਸ ਨੂੰ ਆਪਾਂ ਜ਼ੋਰ ਦੀ ਥੱਲੇ ਨੂੰ ਕੀਤਾ ਔਰ ਛੱਤ ਵੱਲ ਦੇਖਿਆ। ਇੱਥੇ ਆਪਾਂ 15 ਸੈਕਿੰਡ ਹੋਲਡ, then relax. ਇਸ ਨੂੰ ਤੁਸੀਂ 5 ਤੋਂ 6 ਵਾਰ ਕਰੋ। ਇਹ ਹੋ ਗਈ ਤੁਹਾਡੀ ਚੌਥੀ ਕਸਰਤ। ਜਿਹੜੀ ਇਸ ਤੋਂ ਅਗਲੀ ਕਸਰਤ ਆ, ਇਸ ਦੇ ਵਿੱਚ ਤੁਸੀਂ ਕੀ ਕਰਨਾ? ਕਲੈਪਿੰਗ ਕਰਨੀ ਹੈ, ਮਤਲਬ ਤਾੜੀਆਂ ਮਾਰਨੀਆਂ। ਜਿਹੜੀਆਂ ਆਪਣੀਆਂ ਬਾਹਾਂ ਦੀਆਂ ਮਾਸਪੇਸ਼ੀਆਂ ਨੇ, ਉਹ ਸਾਰੀਆਂ ਰਿਲੈਕਸ ਹੋ ਜਾਂਦੀਆਂ ਹੈ। ਜਿਹੜੀ ਨੈਕਸਟ ਕਸਰਤ ਆ, ਇਸ ਦੇ ਵਿੱਚ ਸਿਰਫ ਤੁਸੀਂ ਤਾੜੀਆਂ ਮਾਰਨੀਆਂ ਹੈ। ਜੀ ਹਾਂ, ਬਿਲਕੁਲ ਸਾਹਮਣੇ ਇਦਾਂ ਦੇਖਾਂਗੇ, ਇੱਥੇ ਤਿੰਨ ਵਾਰੀ ਤਾੜੀਆਂ ਮਾਰਾਂਗੇ ਔਰ ਗਿਣ ਕੇ 30 ਕਰਨੇ ਆ। ਦੇਖੋ, 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, then relax. ਮਤਲਬ ਤਿੰਨਾਂ ਦਿਸ਼ਾਵਾਂ ਦੇ ਵਿੱਚ ਤਾੜੀਆਂ ਮਾਰੋ ਔਰ ਇਸ ਨੂੰ 4 ਤੋਂ 5 ਵਾਰ ਕਰੋ। ਅਗਰ ਤੁਸੀਂ ਇਹ ਸਾਰੀਆਂ ਕਸਰਤਾਂ ਕਰਦੇ ਹੋ, ਤੁਸੀਂ ਦੇਖੋਗੇ ਤੁਹਾਡੀ ਜੋ ਗਰਦਨ ਦਾ ਦਰਦ ਹੈ, ਉਹ ਬਹੁਤ ਜਲਦੀ ਠੀਕ ਹੋ ਗਿਆ ਹੈ। ਔਰ ਅਗਰ ਤੁਸੀਂ ਸਾਡੀ ਵੀਡੀਓ ਦੇਖ ਕੇ ਕਸਰਤਾਂ ਸ਼ੁਰੂ ਕੀਤੀਆਂ, ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ ਜੀ।